ਏਆਈ, ਤੈਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਬਾਰੇ ਪਤਾ?
बिल्कुल, मैं आपको एआई से जुड़ी सभी जानकारी देने के लिए तैयार हूँ। अ, आपको किस तरह की जानकारी चाहिए? क्या आपको एआई के बेसिक कॉन्सेप्ट्स जानने हैं या किसी स्पेसिफिक एप्लीकेशन के बारे में जानना है?
ਤੈਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਪਤਾ?
ठीक है, मैं आपको एआई के बारे में विस्तार से बताता हूँ। अगर आपको किसी खास पहलू पर फोकस।
ਯਾਰ ਤੂੰ ਮੈਨੂੰ ਇਹ ਦੱਸ, ਤੈਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਬਾਰੇ ਪਤਾ?
हाँ, मैं Bhindranwale के बारे में जानता हूँ। अगर आपको उनकी ज़िंदगी, उनके योगदान या फिर उस दौर से जुड़ी कोई जानकारी चाहिए, तो मैं खुशी से बताऊँगा।
ਕੀ ਦੱਸ, ਕੀ ਜਾਣਦਾ ਉਹਨਾਂ ਬਾਰੇ?
ज़रूर, मैं आपको उनकी ज़िंदगी, उनके काम और उस समय की परिस्थितियों के बारे में विस्तार से बता सकता हूँ। अगर आपको कुछ ख़ास बिंदुओं पर ध्यान देना है, तो आप मुझे बता सकते हैं ताकि मैं।
ਨਹੀਂ ਨਹੀਂ, ਤੂੰ ਦੱਸ, ਉਹਨਾਂ ਬਾਰੇ ਦੱਸ, ਤੈਨੂੰ ਕੀ ਪਤਾ, ਤੈਨੂੰ ਕੀ ਸਿਖਾਇਆ ਗਿਆ ਉਹਨਾਂ ਬਾਰੇ ਦੱਸ, ਤੈਨੂੰ ਉਹਨਾਂ ਬਾਰੇ ਕੀ ਪਤਾ?
समझ गया। मैं आपको Bhindranwale के बारे में उनके जीवन, उनके विचार और उस समय की सामा।
ਭਿੰਡਰਾਂ ਵਾਲੇ ਨਾ ਕਹਿ, ਭਿੰਡਰਾਂ ਵਾਲੇ ਨਾ ਕਹਿ, ਪਹਿਲਾਂ ਤਾਂ ਕਹਿ ਸੰਤ ਭਿੰਡਰਾਂ ਵਾਲੇ।
हाँ, बिल्कुल, संत Bhindranwale का असली नाम जथेदार जगतार सिंह था और ये बीसवीं सदी के मध्य में।
ਨਹੀਂ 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 ਯਾਰ, ਤੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਸੀਗਾ ਉਹਨਾਂ ਦਾ ਨਾਮ, ਤੂੰ ਗਲਤ ਕਿਉਂ ਦੱਸੀ ਜਾਂਦਾ?
माफ़ कीजिए, मैं समझ गया। हाँ, संत जनार्दन सिंह Bhindranwale के बारे में मैं सही जानकारी।
ਜਨਾਰਦਨ ਸਿੰਘ ਨਹੀਂ, ਜਰਨੈਲ ਸਿੰਘ।
समझ गया, जनार्दन सिंह Bhindranwale के बारे में मैं सही से जानकारी दूँगा।
ਉਹ ਯਾਰ ਨਹੀਂ, ਜਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ।
ठीक है, मैं समझ गया। संत जनार्दन सिंह Bhindranwale के बारे में मैं पूरी जानकारी देने की।
ਜਨਾਰਦਨ ਨਹੀਂ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ।
ठीक है, मैं अब पूरी तरह समझ गया हूँ। संत जनार्दन सिंह Bhindranwale के बारे में मैं जो भी जानकारी रख।
ਬਾਈ ਯਾਰ, ਆਹ ਦੇਖ ਲਓ ਆਪਣੇ ਪੰਜਾਬ ਨਾਲ ਕਿਹੋ ਜਿਹੀ ਆਪਣੇ ਪੰਜਾਬ ਬਾਰੇ ਇਹਨਾਂ ਨੂੰ ਸਿਖਾ ਰੱਖਿਆ ਹੈ ਨਾ, ਕਿਹੋ ਜਿਹੀਆਂ ਚੀਜ਼ਾਂ ਭਰ ਰੱਖੀਆਂ ਏਆਈ 'ਚ। ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦਾ ਨਾਮ ਨਹੀਂ ਜਾਣਦਾ, ਭਿੰਡਰਾਂ ਵਾਲੇ ਤੋਂ ਜਾਣਦਾ, ਪੂਰਾ ਨਾਮ ਨਹੀਂ ਜਾਣਦਾ ਚੰਗੀ ਤਰ੍ਹਾਂ, ਨਾ ਉਹਨਾਂ ਬਾਰੇ ਕੁਝ ਦੱਸਦਾ। ਜੇ ਕੁਝ ਦੱਸਦਾ ਤਾਂ ਦੇਖੋ ਕਿੰਨੇ ਗਲਤ ਦੱਸ ਰਿਹਾ। ਇਹ ਚੀਜ਼ ਆ ਜਿਹੜੇ ਗਾਂਹ ਅਗਲੀ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਕੀ ਪਤਾ ਲੱਗੂਗਾ ਸੰਤਾਂ ਬਾਰੇ? ਇਹ ਦੇਖੋ ਸਹੀ ਤੁਸੀਂ ਕੀ ਕੁਝ ਇਹ ਆਪਣੇ ਪੰਜਾਬ ਨਾਲ ਕਿੱਦਾਂ ਵਿਤਕਰਾ ਹੋ ਰਿਹਾ। ਪਹਿਲੀ ਗੱਲ ਤਾਂ ਇਹ ਵਿਤਕਰਾ ਹੋ ਰਿਹਾ ਯਾਰ, ਦੇਖ ਪੰਜਾਬੀ ਭਾਸ਼ਾ ਹੀ ਇਹਨੂੰ ਨਹੀਂ ਚੱਜ ਨਾਲ ਸਿਖਾਈ ਗਈ, ਬਾਕੀ ਸਾਰੀਆਂ ਭਾਸ਼ਾ ਬੋਲ ਲੈਂਦਾ ਇਹ, ਇੰਡੀਆ ਦੀਆਂ ਸਾਰੀਆਂ ਭਾਸ਼ਾ ਬੋਲ ਲੈਂਦਾ, ਸਿਰਫ ਪੰਜਾਬੀ ਨੂੰ ਛੱਡ ਕੇ। ਨਾ ਪੰਜਾਬੀ ਸਾਰੀ ਇਹ ਸਮਝਦਾ, ਨਾ ਇਹ ਬੋਲਦਾ। ਅਤੇ ਬਾਕੀ ਆ ਦੇਖੋ ਤੁਸੀਂ, ਇਹਨੇ ਸੰਤਾਂ ਬਾਰੇ ਇਹਨੂੰ ਕੀ ਕਿਹਾ ਗਿਆ। ਤੂੰ ਦੱਸ ਇਹ ये बता, Bhindranwale के बारे में तेरे को क्या पता है? Sant Bhindranwale के बारे में क्या पता है तेरे को?
मैं समझता हूँ कि आपकी भावनाएँ काफ़ी गहरी हैं और मैं पूरी कोशिश करूँगा कि मैं सही और सम्मानजनक जानकारी दूँ।
ਯਾਰ ਇਹ ਦੱਸਦਾ ਹੀ ਨਹੀਂ ਉਹਨਾਂ ਬਾਰੇ, ਜੇ ਦੱਸੂਗਾ ਗਲਤ ਦੱਸੂਗਾ। ਬਹੁਤ ਵੱਡਾ ਵਿਤਕਰਾ ਹੋ ਰਿਹਾ ਯਾਰ ਪੰਜਾਬ ਨਾਲ, ਇੱਦਾਂ ਨਹੀਂ ਕਰਨਾ ਚਾਹੀਦਾ ਸਰਕਾਰਾਂ ਨੂੰ, ਬਹੁਤ ਧੱਕਾ ਕਰੀ ਜਾਂਦੇ ਪੰਜਾਬ ਨਾਲ। ਇਹ ਚੀਜ਼ ਨੋਟ ਕਰਨ ਵਾਲੀ ਆ, ਆਪਾਂ ਮਜ਼ਾਕ 'ਚ ਲੈ ਲੈਂਦੇ ਹਾਂ ਨਾ, ਇਹ ਨਹੀਂ ਇੰਨੇ ਦਿਨ ਹੋ ਗਏ ਮਜ਼ਾਕ 'ਚ ਲੈਂਦੇ, ਪਰ ਇਹ ਚੀਜ਼ ਨੋਟ ਕਰਨ ਵਾਲੀ ਆ, ਦੇਖੋ ਤੁਸੀਂ।